ਪ੍ਰਧਾਨ ਜੀ, ਆਪਣਾ ਨਾਮ ਕੀ ਆ ਤੇ ਅਹੁਦਾ ਕੀ ਆ, ਤੇ ਅੱਜ ਨਮੋਲ ਪਿੰਡ ਦੇ ਵਿੱਚ ਜੋ ਘਟਨਾ ਘਟੀ ਆ, ਜੋ ਪ੍ਰਸ਼ਾਸਨ ਵੱਲੋਂ ਐਚਪੀ ਪਾਈਪਲਾਈਨ ਨੂੰ ਲੈ ਕੇ ਜੋ ਕਿਸਾਨਾਂ 'ਤੇ ਲਾਠੀ ਚਾਰਜ ਕੀਤਾ ਗਿਆ ਤੇ ਧੱਕੇ ਨਾਲ ਜ਼ਮੀਨ ਅਕਵਾਇਰ ਕਰਨ ਦੀ ਗੱਲ ਆ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਮੇਰਾ ਨਾਮ ਕੁਲਵਿੰਦਰ ਸੋਨੀ ਲੌਂਗੋਵਾਲ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਆ ਬੀਕੇਯੂ ਏਕਤਾ ਆਜ਼ਾਦ। ਅੱਜ ਨਮੋਲ ਪਿੰਡ ਦੇ ਵਿੱਚ ਆ ਜਿਹੜਾ ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਪੂਰੀ ਤਰ੍ਹਾਂ ਮੁਸਤੈਦ ਹੋਇਆ, ਵੱਡੀਆਂ ਧਾੜਾਂ ਬੰਨ੍ਹ ਕੇ ਖੇਤਾਂ ਦੇ ਵਿੱਚ ਵੱਡੀਆਂ ਜੇਸੀਬੀ ਮਸ਼ੀਨਾਂ ਲੈ ਕੇ ਟਰਾਲਿਆਂ ਦੇ ਉੱਪਰ ਪਾਈਪ ਲੱਦ ਕੇ ਪਿੰਡ ਦੇ ਵਿੱਚ ਦੀ ਪੂਰੀ ਦਹਿਸ਼ਤ ਪਾਉਂਦਾ ਹੋਇਆ ਸਾਰਾ ਪ੍ਰਸ਼ਾਸਨ ਤੇ ਨਾਲ ਕੰਪਨੀ ਦੇ ਅਧਿਕਾਰੀ ਆਉਣ ਸਾਰ ਪਿੰਡ ਦੇ ਵਿੱਚੋਂ ਦੀ ਲੰਘਦੇ ਹੋਏ ਜਿਹੜੇ ਖੇਤਾਂ ਦੇ ਵਿੱਚ ਪਾਈਪਲਾਈਨ ਆ ਉਹ ਜੇਸੀਬੀ ਮਸ਼ੀਨਾਂ ਨਾਲ ਕਣਕਾਂ ਨੂੰ ਮਿੱਧਦੇ ਹੋਏ ਪੱਟ ਕੇ ਪਾਉਣੀ ਸ਼ੁਰੂ ਕਰ ਦਿੱਤੀ। ਤਾਂ ਪਿੰਡ ਦੇ ਲੋਕਾਂ ਦੇ ਵੱਲੋਂ, ਬੀਕੇਯੂ ਏਕਤਾ ਆਜ਼ਾਦ ਦੇ ਵੱਲੋਂ ਤੇ ਸਹਿਯੋਗੀ ਜਥੇਬੰਦੀਆਂ ਦੇ ਵੱਲੋਂ ਇਹਨਾਂ ਦਾ ਡਟ ਕੇ ਜਿਹੜਾ ਵਿਰੋਧ ਹੈ ਉਹ ਕੀਤਾ ਗਿਆ। ਤਾਂ ਦੂਜੇ ਪਾਸੇ ਛਾਜਲੀ ਪਿੰਡ ਦੇ ਵਿੱਚ ਬੀਕੇਯੂ ਏਕਤਾ ਆਜ਼ਾਦ ਦੀ ਮੀਟਿੰਗ ਚੱਲ ਰਹੀ ਸੀ, ਤਾਂ ਉਹ ਮੀਟਿੰਗ ਦੇ ਵਿੱਚ ਜਦੋਂ ਐਮਰਜੈਂਸੀ ਸੁਨੇਹਾ ਜਾਂਦਾ ਕਿ ਨਮੋਲ ਦੇ ਵਿੱਚ ਅਮਨ ਅਰੋੜਾ ਦੀ ਸ਼ਹਿ ਤੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਹਿ ਤੇ ਤੇ ਇੱਥੋਂ ਦੇ ਐਸਐਸਪੀ ਡੀਸੀ ਦੀ ਸ਼ਹਿ ਤੇ ਵੱਡੀਆਂ ਧਾੜਾਂ ਫੋਰਸਾਂ ਨੇ ਜਿਹੜੀਆਂ ਨਮੋਲ ਦੇ ਵਿੱਚ ਪਾਈਪਲਾਈਨ ਪਾਉਣ ਆ ਰਹੀਆਂ ਨੇ, ਸੋ ਸਾਰੀ ਜਥੇਬੰਦੀ ਨੂੰ ਅਪੀਲ ਆ ਵੀ ਤੁਸੀਂ ਇੱਥੇ ਆ ਕੇ ਪਹੁੰਚੋ। ਤਾਂ ਫੌਰਨ ਉਹ ਮੀਟਿੰਗ ਨੂੰ ਕੈਂਸਲ ਕਰਕੇ ਸਾਰੇ ਪਿੰਡਾਂ ਦੀ ਜਿੰਨੀ ਫੋਰਸ ਸੀ ਉਹ ਪਿੰਡ ਨਮੋਲ ਦੇ ਵਿੱਚ ਪਹੁੰਚੀ। ਜਿਹੜੇ ਨਮੋਲ ਦੇ ਵਿੱਚ ਪਹਿਲਾਂ ਹੀ ਪ੍ਰਸ਼ਾਸਨ ਦੇ ਵੱਲੋਂ, ਇੱਥੋਂ ਦੇ ਡੀਐਸਪੀ ਦੇ ਵੱਲੋਂ, ਐਸਪੀ ਦੇ ਵੱਲੋਂ, ਆਈਪੀਐਸ ਅਧਿਕਾਰੀਆਂ ਦੇ ਵੱਲੋਂ ਸਾਡੇ ਜਿਹੜੇ ਜਥੇਬੰਦੀ ਦੇ ਆਗੂ ਸਾਹਿਬਾਨ ਸੀ ਉਹਨਾਂ ਨੂੰ ਮੀਟਿੰਗ ਦੇ ਨਾਂ ਦੇ ਉੱਪਰ ਉਹ ਸ਼ੈਲਰ ਦੇ ਵਿੱਚ ਸੱਦ ਕੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਇੱਕ ਤਰ੍ਹਾਂ ਦੇ ਨਾਲ, ਉਹਨਾਂ ਦੇ ਮੋਬਾਈਲ ਵੀ ਖੋਹੇ ਗਏ ਤੇ ਸਾਡੇ ਆਗੂਆਂ ਨੂੰ ਭੱਦੀ ਸ਼ਬਦਾਵਲੀ ਤੇ ਇੱਥੋਂ ਤੱਕ ਸਾਡੀਆਂ ਮਾਵਾਂ ਭੈਣਾਂ ਨੂੰ ਡੀਐਸਪੀ ਦੇ ਵੱਲੋਂ, ਐਸਪੀ ਦੇ ਵੱਲੋਂ ਜਿਹੜੀਆਂ ਗੰਦੀਆਂ ਗਾਲਾਂ ਨੇ ਉਹ ਕੱਢੀਆਂ ਗਈਆਂ। ਤਾਂ ਫਿਰ ਆਉਂਦੇ ਸਾਰ ਜਦੋਂ ਜਥੇਬੰਦੀ ਦੇ ਵੱਲੋਂ ਇਹ ਪਾਈਪਲਾਈਨ ਦੇ ਕੰਮ ਨੂੰ ਬੰਦ ਕਰਵਾਇਆ ਗਿਆ ਤਾਂ ਪ੍ਰਸ਼ਾਸਨ ਉਸ ਸਮੇਂ ਵੀ ਵੱਡੀ ਧੱਕੇਸ਼ਾਹੀ ਤੇ ਉਤਰ ਕੇ ਸਾਨੂੰ ਰੋਕਣਾ ਚਾਹਿਆ, ਪਰ ਲੋਕਾਂ ਦੇ ਹੜ੍ਹਾਂ ਦੇ ਅੱਗੇ ਇਹ ਪ੍ਰਸ਼ਾਸਨ ਆ ਜਿਹੜਾ ਆਪਣਾ ਦਮ ਤੋੜ ਗਿਆ ਤੇ ਉਹ ਸਾਰੀਆਂ ਜੇਸੀਬੀ ਮਸ਼ੀਨਾਂ ਨੇ ਜਿਹੜੀਆਂ ਉਹ ਕਣਕ ਦੇ ਵਿੱਚੋਂ ਬਾਹਰ ਕਢਾ ਕੇ ਲੋਕਾਂ ਨੇ ਇੱਥੇ ਜਿਹੜਾ ਪੱਕਾ ਮੋਰਚਾ ਕਿਸਾਨਾਂ ਦੇ ਵੱਲੋਂ ਉਹ ਲਗਾ ਦਿੱਤਾ ਗਿਆ ਹੈ। ਤੇ ਇੱਕ ਸੁਨੇਹਾ ਇੱਥੋਂ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਮਨ ਅਰੋੜਾ ਨੂੰ ਦਿੱਤਾ ਹੈ ਕਿ ਜਿਨ੍ਹਾਂ ਦੀਆਂ ਵੋਟਾਂ ਦੇ ਸਹਾਰੇ, ਨਮੋਲ ਪਿੰਡ ਦੀਆਂ ਵੋਟਾਂ ਦੇ ਸਹਾਰੇ ਤੁਸੀਂ ਮੰਤਰੀ ਬਣੇ ਹੋ, ਮੁੱਖ ਮੰਤਰੀ ਬਣੇ ਹੋ, ਤਾਂ ਤੁਸੀਂ ਇਹ ਲੋਕਾਂ ਦਾ ਅੱਜ ਰੋਹ ਵੀ ਦੇਖਿਆ ਕਿ ਕਿਸ ਤਰ੍ਹਾਂ ਤੁਸੀਂ ਇੱਕ ਪਾਸੇ ਕਾਰਪੋਰੇਟ ਘਰਾਣਿਆਂ ਦੇ ਕੌਲੀ ਚੱਕ ਬਣ ਕੇ ਇਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਾਉਣ ਤੇ ਤੁਲੇ।
ਪ੍ਰਧਾਨ ਜੀ, ਜੋ ਅੱਜ ਨਮੋਲ ਪਿੰਡ ਦੇ ਵਿੱਚ ਖਬਰਾਂ ਚੱਲ ਰਹੀਆਂ ਨੇ, ਜਿਹੜਾ ਇੱਥੋਂ ਪ੍ਰਸ਼ਾਸਨ ਦੇ ਵੱਲੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਨਮੋਲ ਦੇ ਵਿੱਚ ਅੱਜ ਐਚਪੀ ਪਾਈਪਲਾਈਨ ਨੂੰ ਲੈ ਕੇ ਜੋ ਮਸਲਾ, ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ, ਕੀ ਬਣਿਆ, ਕੀ ਹੋਇਆ ਅੱਜ?
ਅਸਲ 'ਚ ਗੱਲ ਇਹ ਹੈ ਜੀ, ਪਹਿਲਾਂ ਬਹੁਤ ਦਿਨ ਹੋ ਗਏ, ਮਤਲਬ ਲਗਭਗ 6 ਮਹੀਨਿਆਂ ਦੇ ਕਰੀਬ ਪ੍ਰਸ਼ਾਸਨ ਨੇ ਲਗਾਤਾਰ ਗੱਲਬਾਤ ਦੇ ਜਿਹੜੇ ਸੱਦੇ ਨੇ ਉਹ ਦਿੱਤੇ ਨੇਗੇ। ਅਸੀਂ ਗੱਲਬਾਤ ਦੇ ਵਿੱਚ ਗਏ ਹਾਂ, ਪਰ ਹਰ ਵਾਰ ਉਹਨਾਂ ਦੀ ਇੱਕੋ ਗੱਲ ਹੁੰਦੀ ਸੀ ਵੀ ਮੁਆਵਜ਼ਾ ਤਾਂ ਵੱਧ ਨਹੀਂ ਸਕਦਾ, ਤੁਹਾਡੇ ਮਰਜ਼ੀ ਨਾਲ ਕਬਜ਼ਾ ਕਰਾਂਗੇ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲੂਗਾ। ਇਸ ਕਰਕੇ ਜਿਹੜੇ ਲੋਕ ਸੀ ਉਹਨਾਂ ਦੇ ਮਨਾਂ 'ਚ ਗੁੱਸਾ ਸੀ।
ਜੀ।
ਸਾਡੇ ਪਿੰਡ ਦੇ ਨਮੋਲ ਦੇ ਘੱਟੋ ਘੱਟ 30 ਪਰਿਵਾਰਾਂ ਦੀਆਂ ਜ਼ਮੀਨਾਂ ਇਹਦੇ ਵਿੱਚ ਆਉਂਦੀਆਂ ਨੇ। 30 ਪਰਿਵਾਰ ਜਿਹੜੇ ਉਹਨਾਂ ਦੀ ਕੋਈ ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਉਹਨਾਂ ਦੀ ਕੋਈ ਗੱਲਬਾਤ ਨਹੀਂ, ਉਹਨਾਂ ਨੂੰ ਸੱਦਾ ਮਿਲਿਆ ਹੈਗਾ। ਤੇ ਅੱਜ ਆ ਕੇ ਸਵੇਰੇ ਅਚਾਨਕ ਹੀ, ਨਹੀਂ ਤਾਂ ਅਸੀਂ ਵੱਡੀ ਪੱਧਰ ਤੇ ਤਿਆਰੀ ਕਰਦੇ, ਪਿੰਡ 'ਚ ਜਥੇਬੰਦੀ ਦੇ ਬਾਹਰੋਂ ਜਿੰਨੇ ਸਾਡੇ ਵਰਕਰ ਨੇ ਉਹ ਬੁਲਾਉਂਦੇ, ਪਰ ਮੌਕੇ ਤੇ ਆ ਕੇ ਉਹਨਾਂ ਨੇ ਜਿਹੜਾ ਜ਼ਮੀਨ ਆਹ ਦੇਖੋ ਤੁਸੀਂ ਕਣਕ ਦੇਖ ਸਕਦੇ ਹੋ ਕਿਵੇਂ ਮੱਧੀ ਆ, ਇਹ ਪੁੱਤਾਂ ਵਾਂਗੂ ਪਾਲੀ ਹੋਈ ਆ, ਇਹਨੂੰ 4 ਮਹੀਨੇ ਹੋ ਗਏ, ਕਦੇ ਪਾਣੀ ਲਾ ਦੇ, ਕਦੇ ਯੂਰੀਆ ਸੁੱਟ ਦੇ, ਤੇ ਅੱਜ ਇਹਨਾਂ ਨੇ ਆ ਕੇ ਫਟਾਫਟ ਜਿਹੜੀ ਐ ਆਪਦੀ ਮਰਜ਼ੀ ਨਾਲ ਮੱਧੀ ਆ।
ਕਿਸਾਨਾਂ ਦੇ ਲਾਠੀ ਚਾਰਜ ਵੀ ਕੀਤਾ ਗਿਆ।
ਉਲਟਾ ਜਦੋਂ ਲੋਕਾਂ ਨੇ ਵਿਰੋਧ ਕੀਤਾ, ਅਸੀਂ ਜਿਹੜਾ ਸਾਨੂੰ ਪਤਾ ਲੱਗਿਆ ਵੀ ਉਧਰੋਂ ਜਿੱਥੋਂ ਜੋੜ ਹੈਗਾ ਉੱਥੋਂ ਜੋੜ ਮਿਲਾ ਕੇ ਲਿਆਉਣਗੇ, ਪਰ ਜਦੋਂ ਇਹਨਾਂ ਨੇ ਦੇਖਿਆ ਵੀ ਉੱਥੇ ਲੋਕਾਂ ਦਾ ਇਕੱਠ ਭਾਰੀ ਹੋ ਚੁੱਕਿਆ, ਇਹਨਾਂ ਨੇ ਇਧਰੋਂ ਆ ਕੇ ਫਟਾਫਟ ਜਿਹੜਾ ਇਹਨਾਂ ਦਾ ਪਾਈਪ ਦੱਬਣ ਦਾ ਬਾਅਦ ਚ ਸੀ, ਪਹਿਲਾਂ ਮੱਧਣ ਦਾ ਸੀ ਵੀ ਇਹਨਾਂ ਨੂੰ ਕਣਕ ਨੂੰ ਵੱਧ ਤੋਂ ਵੱਧ ਮੱਧਿਆ ਜਾਵੇ, ਕਿਵੇਂ ਇਹਨਾਂ ਦਾ ਨੁਕਸਾਨ ਕੀਤਾ ਜਾਵੇ। ਖੁਦ ਜਿਹੜਾ ਸੁਨਾਮ ਦਾ ਡਿਪਟੀ ਆ ਇੱਥੇ ਫੋਰਸ ਲੈ ਕੇ ਬਾਣਾ ਦੇ ਵਿੱਚ ਤੇ ਸਾਡੀਆਂ ਮਾਵਾਂ ਭੈਣਾਂ ਉਹਨਾਂ ਨੂੰ ਜਿਹੜਾ ਸਾਡੇ ਬਜ਼ੁਰਗ ਆ ਉਹਨਾਂ ਨੂੰ ਧੱਕੇ ਮਾਰੇ ਗਏ, ਠੇਡੇ ਮਾਰੇ ਗਏ ਤੇ ਜਿਹੜੀਆਂ ਲਾਠੀਆਂ ਨੇ ਉਹਨਾਂ ਤੇ ਵਰਾਈਆਂ ਗਈਆਂ, ਗਾਲਾਂ ਕੱਢੀਆਂ ਗਈਆਂ ਉਹਨਾਂ ਨੂੰ। ਤੇ ਉਲਟਾ ਜੇ ਸਾਡੀਆਂ ਜ਼ਮੀਨਾਂ 'ਚ ਆ ਕੇ ਸਾਨੂੰ ਹੀ ਗਾਲਾਂ ਦੇਣ ਲੱਗ ਗਏ, ਸਾਡੇ ਇਸ ਹਿਸਾਬ ਨਾਲ ਤਾਂ ਫਿਰ ਸਾਡੀਆਂ ਜ਼ਮੀਨਾਂ ਸਰਕਾਰ ਸਾਨੂੰ ਗੋਲੀ ਚਲਾ ਦੇ, ਸਾਨੂੰ ਮਾਰ ਦੇ, ਹੋਰ ਤਾਂ ਸਾਡੇ ਲਈ ਕੋਈ ਹੱਲ ਨਹੀਂ। ਪਰ ਅਸੀਂ ਇਹ ਜ਼ਮੀਨ ਪਿੱਛੇ ਲੜਾਂਗੇ, ਮਰ ਜਾਂਗੇ, ਇਹ ਜ਼ਮੀਨ ਨਹੀਂ ਛੱਡਦੇ। ਇਹ ਜ਼ਮੀਨ ਦਾ ਜਦੋਂ ਕੋਈ ਬੈ ਹੁੰਦੀ ਆ ਜਾਂ ਹੋਰ ਹੁੰਦੀ ਆ, ਉਸ ਤੋਂ ਬਾਅਦ ਕੋਈ ਕਬਜ਼ਾ ਲੈਂਦਾ ਜੇ ਆਪਾਂ ਜ਼ਮੀਨ ਵੇਚਦੇ ਵੀ ਹਾਂ। ਪਰ ਇਹ ਦੇਖੋ ਕਿੰਨਾ ਸਰੇਆਮ ਧੱਕਾ, ਕੋਈ ਮੁਆਵਜ਼ੇ ਦੀ ਗੱਲ ਨਹੀਂ, ਕੋਈ ਗੱਲਬਾਤ ਨਹੀਂ। ਜਿਹੜੀ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਵੀ ਇਹ ਲੋਕਾਂ ਦੀ ਸਰਕਾਰ ਹੈ, ਆਹ ਦੇਖ ਲਓ ਉਹਨਾਂ ਦਾ ਇਨਕਲਾਬ।